ਕੇ ਸਿਮਰਨ ਮਨ ਕੀ ਮਲ ਜਾਏ, ਅੰਮ੍ਰਿਤ ਨਾਮ ਰਿੱਧ ਮਾਹੇ ਸਮਾਏ।
ਪ੍ਰਭ ਕੇ ਸਿਮਰਨ ਮਨ ਕੀ ਮਲ ਜਾਏ।
ਅੰਮ੍ਰਿਤ ਨਾਮ ਰਿੱਧ
ਮਨ ਦੀ ਮੈਲ ਹੈ ਜਿਹੜੀ ਨਾ, ਪ੍ਰਭ ਦੇ ਸਿਮਰਨ ਬਿਨਾਂ ਜਾਂਦੀ ਹੋਈ ਨਹੀਂ, ਕਿਉਂਕਿ ਮੈਲ ਹੈ ਉੱਥੇ। ਮੈਲਾ ਬ੍ਰਹਮਾ, ਮੈਲਾ ਇੰਦ, ਉਹ ਸਾਰੇ ਸ਼ਿਵ ਤੇ ਲੈ ਕੇ, ਬ੍ਰਹਮਾ ਤੇ ਲੈ ਕੇ, ਵਿਸ਼ਨੂੰ ਤੇ ਲੈ ਕੇ ਸਾਰੇ ਹੀ ਮੈਲੇ ਗਿਣੇ ਉਹਦੇ ਚ। ਮੈਲਾ ਸੂਰ, ਮੈਲਾ ਹੈ ਚੰਦ, ਸਭ ਕੁਝ ਮੈਲਾ ਮਲਤਾ, ਇਹ ਸੰਸਾਰ ਸਾਰਾ ਹੀ ਕਹਿ ਦਿੱਤਾ। ਮਾਇਆ ਮੈਲੀ ਹੈ ਜਦ, ਤਾਂ ਮਾਇਆ ਮੈਲੀ ਹੈ, ਸਭ ਕੁਝ ਮੈਲਾ ਹੈ। ਮਾਇਆ ਦਾ ਜਿਹੜਾ ਮੋਹ ਹੈ, ਇਹ ਮੈਲ ਹੈ। ਮਾਇਆ ਦਾ ਮੋਹ ਹੈ, ਮੈਲ ਹੈ, ਹੋਰ ਕੁਝ ਨਹੀਂ ਹੈ। ਜੇ ਮੋਹ ਛੱਡ ਦਿੱਤਾ, ਮਾਇਆ ਛੁੱਟ ਗਈ, ਮੈਲ ਛੁੱਟ ਗਈ, ਅੱਡ ਹੋ ਗਈ। ਇਹ ਜਿਹੜਾ ਮਾਇਆ ਦਾ ਮੋਹ ਹੈ, ਇਹਦੇ ਨਾਲ ਲੋਭ ਹੈ, ਇਹਦੇ ਨਾਲ ਸਰੀਰ ਦੀ ਭੈ ਹੈ, ਇਹਦੇ ਨਾਲ ਕੋਈ ਆਪਣਾ, ਇਹਦੇ ਨਾਲ ਪਰਾਇਆ, ਇਹਦੇ ਨਾਲ ਵੈਰੀ ਹੈ, ਇਹਦੇ ਨਾਲ ਬੇਗਾਨਾ, ਇਹਦੇ ਨਾਲ ਇਹ ਹੈ। ਜਦ ਅਸੀਂ ਮਾਇਆ ਨਾਲ ਹੀ ਖੋਲ੍ਹਤੀ ਗੰਢ ਸੁਰਤ ਦੀ, ਤ੍ਰਿਕੁਟੀ ਦੇ ਤੋੜ ਕੇ ਅੰਦਰ ਜੋੜ ਲਈ। ਹਾਂਜੀ।
ਅੰਮ੍ਰਿਤ ਨਾਮ ਰਿੱਧ ਮਾਹੇ ਸਮਾਏ।
ਅੰਮ੍ਰਿਤ ਨਾਮ ਰਿੱਧ, ਜਦ ਮਨ ਕੀ ਮੈਲ ਜਾਊਗੀ ਤਾਂ ਅੰਮ੍ਰਿਤ ਨਾਮ ਮਿਲੂਗਾ। ਰਿੱਧ ਮਾਹੇ ਸਮਾਏ। ਸੱਚ ਪਾਇਆ ਸੰਤੋਖੀਆ। ਜਿੰਨਾ ਚਿਰ ਮਨ ਚ ਮੈਲ ਹੈ, ਮਨ ਚ ਮਾਇਆ ਦੀ ਭੁੱਖ ਹੈ, ਮੈਲ ਦੀ ਉਹ ਭੁੱਖ ਹੈ। ਮੈਲ ਚ ਝੂਠ ਬੋਲੂ, ਮੈਲ ਚ ਠੱਗੀ ਕਰੂ, ਮੈਲ ਚ ਕਪਟ ਕਰੂ, ਮੈਲ 'ਚ ਝੂਠ ਬੋਲ ਕੇ ਖਾਊ। ਸਮਝੇ? ਸਭ ਕੁਝ ਲਾਲਚ ਵਸ ਹੋ ਕੇ ਕਰੂਗਾ। ਜਦ ਇਹ ਮੈਲ ਹੀ ਚਲੀ ਗਈ, ਇਹ ਮੈਲ ਜਾਂਦੀ ਹੈ ਪ੍ਰਭ ਕੇ ਸਿਮਰਨ ਨਾਲ, ਮਨ ਕੀ ਮਲ
ਜਾਏ।
ਫੇਰ ਅੰਮ੍ਰਿਤ ਨਾਮ ਰਿੱਧ ਮਾਹਿ ਸਮਾਏ। ਜਿੰਨਾ ਚਿਰ ਮਨ ਚ ਮੈਲ ਹੈ, ਅੰਮ੍ਰਿਤ ਬਾਣੀ ਦਾ ਅਸਰ ਹੀ ਨਹੀਂ ਕਰਦਾ। ਆਹ ਮਤਲਬ ਹੈ। ਜੇ ਅਸੀਂ ਕਹਿੰਦੇ ਨਾ ਬਾਣੀ ਦਾ ਅਸਰ ਨਹੀਂ ਹੁੰਦਾ, ਤਾਂ ਨਹੀਂ ਹੁੰਦਾ। ਆਹ ਗੱਲ ਹੈ।
ਮੈਲ ਅੰਦਰੋਂ ਮੈਲ ਨਾ ਜਾਏ।
ਮੈਲ ਠੀਕ ਕਰੋ, ਫਿਰ ਅਸਰ ਹੋਊ। ਉਹਦੇ ਬਾਅਦ ਅਸਰ ਤਾਂ ਹੁਣ ਵੀ ਹੋ ਰਿਹਾ ਹੈ। ਫਿਰ ਅੰਮ੍ਰਿਤ ਨਾਮ ਰਿੱਧ ਮਾਹਿ ਸਮਾਏ, ਫਿਰ ਅੰਦਰੋਂ ਸਿਮਣ ਲੱਗੂਗਾ ਅੰਮ੍ਰਿਤ, ਜਿਵੇਂ ਥੱਲੇ ਗਿੱਲੀ ਜ਼ਮੀਨ ਆ ਜਾਂਦੀ ਹੈ ਨਾ।
ਬੋਰ ਕਰਨ ਲੱਗੇ।
ਤੇ ਬੋਰ ਕਰਦੇ ਆ, ਪਹਿਲਾਂ ਸੁੱਕਾ ਹੁੰਦਾ ਉੱਪਰੋਂ, ਫਿਰ ਥੱਲਿਓਂ ਸਾਨੂੰ ਜਦ ਜ਼ਿਆਦਾ ਗਿੱਲਾ, ਜ਼ਿਆਦਾ ਗਿੱਲਾ ਆਈ ਜਾਂਦਾ, ਪਤਾ ਲੱਗ ਜਾਂਦਾ ਵੀ ਨੇੜੇ ਹੀ ਹੈ ਪਾਣੀ। ਫਿਰ ਆਸ ਬੱਝ ਜਾਂਦੀ ਹੈ, ਅੰਮ੍ਰਿਤ ਨਾਮ ਰਿੱਧ ਮਾਹਿ ਸਮਾਏ।
ਸਮਾਏ।
ਉਹ ਸਮਾਇਆ ਹੋਇਆ ਜਿਹੜਾ ਅੰਮ੍ਰਿਤ ਆ ਨਾ ਹਿਰਦੇ 'ਚ, ਪਾਣੀ ਜਿਵੇਂ ਸਮਾਇਆ ਹੁੰਦਾ ਜ਼ਮੀਨ 'ਚ, ਉਹ ਉੱਥੇ ਤੱਕ ਪਹੁੰਚ ਜਾਂਦਾ, ਫਿਰ ਸਮਝੋ ਨੇੜੇ ਹੀ ਆ ਗਿਆ।
ਹਾਂਜੀ।
ਪ੍ਰਭ ਜੀ ਬਸੈ ਸਾਧ ਕੀ ਰਸਨਾ।
ਹਾਂ ਤੇ
ਨਾਨਕ ਜਨ ਕਾ ਦਸਮ ਰਸਨਾ।
ਪ੍ਰਭ ਜੀ ਬਸੈ ਸਾਧ ਕੀ ਰਸਨਾ। ਫਿਰ ਜਿਹੜਾ ਸਾਧ ਹੋ ਗਿਆ ਨਾ, ਮਨ ਸਾਧਿਆ ਗਿਆ, ਉਹਦੀ ਜਿਹੜੀ ਰਸਨਾ ਸੀ, ਉਹਦੀ ਜਿਹੜੀ ਬੋਲਣ ਸ਼ਕਤੀ, ਮਨ ਕੋ ਬੋਲਣ ਸ਼ਕਤੀ ਹੈ, ਤਾਂ ਹੀ ਸਰੀਰ ਨਾਲ ਬੋਲਦਾ ਨਾ ਇਹ। ਉਹ ਕੀ ਹੈ ਬੋਲਣ ਸ਼ਕਤੀ? ਅਕਲ ਹੈ। ਉਹ ਜਿਹੜੀ ਹੈ ਪ੍ਰਭ ਜੀ ਉਹਦੇ ਚ ਬਸ ਨਿਵਾਸ, ਅਕਲ ਚ ਨਿਵਾਸ ਕਰ ਜਾਂਦਾ, ਉਹਦੀ ਜ਼ਬਾਨ ਤੇ ਚੜ੍ਹ ਜਾਂਦਾ। ਜਿਹੜਾ ਸਤਿਗੁਰ ਹੈ ਨਾ, ਉਹਦੀ ਜ਼ਬਾਨ ਤੇ ਤਾਂ ਗੁਰਬਾਣੀ ਹੈ ਨਾ ਉਹ।
ਸਾਧ ਕੀ ਰਸਨਾ, ਪ੍ਰਭ ਜੀ ਬਸੈ, ਫਿਰ ਵਸਦਾ।
ਫਿਰ ਵਸਦਾ, ਸਾਧ ਕੀ ਰਸਨਾ। ਸਾਧ ਦੀ ਰਸਨਾ ਤੇ ਜਦ ਵਸ ਜਾਂਦਾ, ਜਦ ਜੋ ਪੂਰਾ ਫੁਆਰਾ ਨਹੀਂ ਆਇਆ, ਪਰ ਗਿੱਲਾ ਆ ਗਿਆ ਥੱਲੇ, ਇਹ ਜਦੇ ਆ ਜਾਂਦਾ। ਸੱਚ ਦੀ ਗੱਲ ਜਦੇ ਕਰਨ ਲੱਗ ਜਾਂਦਾ, ਸੁਪਨੇ ਚੋਂ ਬਸ ਇੱਥੇ ਇੱਕ ਸੁਪਨਾ ਟੁੱਟ ਜਾਂਦਾ, ਸੁਪਨਾ ਟੁੱਟ ਜਾਂਦਾ। ਫਿਰ ਸੰਸਾਰ ਉਹ ਨਹੀਂ ਲੱਗਦਾ ਜਿਹੜਾ ਹੁਣ ਪਹਿਲਾਂ ਲੱਗਦਾ। ਪਹਿਲਾਂ ਖੈਰ ਹਟ ਤਾਂ ਪਹਿਲਾਂ ਹੀ ਜਾਂਦਾ ਬਹੁਤ, ਹਟ ਤਾਂ ਪਹਿਲਾਂ ਹੀ ਜਾਂਦਾ।
ਪ੍ਰਭਾਵ ਘਟੀ ਜਾਂਦਾ ਇਹਦਾ।
ਫਿਰ ਜਾਣੀ ਬਿਲਕੁਲ ਪਲਟ ਜਾਂਦਾ, ਬਿਲਕੁਲ ਜਾਣੀ ਮਨ ਤਿਆਗ ਦਿੰਦਾ ਸੰਸਾਰ। ਮਨ ਛੱਡਦਾ ਛੱਡਦਾ ਆਖਰ ਉਹ ਮੁੱਠੀ ਖੋਲ੍ਹ ਦਿੰਦਾ, ਐਂ ਕਰ ਦਿੰਦਾ। ਉਹ ਜਿਹੜੀ ਮੁੱਠੀ ਫੜੀ ਹੋਈ ਸੀ ਨਾ, ਐਂ ਕਰ ਦਿੰਦਾ।
ਛੁੱਟਣ ਕੋ ਸਹਸਾ ਬਰੈ।
ਜਿਹੜਾ ਛੁੱਟਣ ਲੱਗਾ ਸਹਿਸਾ ਸੀ ਨਾ, ਉਹ ਸਹਿਸਾ ਬਸ ਉੱਥੇ ਕੁ ਜਾ ਕੇ ਐਂ ਹੋ ਜਾਂਦਾ।
ਛੱਡਾਂ ਨਾ ਛੱਡੇ ਵਾਲੀ ਜਿਹੜੀ।
ਇਹ ਜਾਣੀ ਜਿਹੜੀ ਬਾਣੀ ਹੈ ਬਹੁਤ ਖਤਰਨਾਕ ਹੈ। ਇਹ ਸੁਖਮਣੀ ਹੈ, ਮਨਾਂ 'ਚ ਸੁੱਖ ਪੈਦਾ ਕਰਨ ਵਾਲੀ ਹੈ। ਐਵੇਂ ਨਹੀਂ ਮਨ 'ਚ ਸੁੱਖ ਪੈਦਾ ਹੋ ਜਾਣਾ। ਜੇ ਨਕਸ਼ਾ ਨਾ ਦੇਖਿਆ ਸਾਰਾ, ਸੁੱਖ ਨਹੀਂ ਪੈਦਾ ਹੋਣਾ। ਕਮ ਸੇ ਕਮ ਇਹਨੂੰ ਵਿਧੀ ਦਾ ਗਿਆਨ ਹੋ ਜਾਊਗਾ, ਕਰੇ ਨਾ ਕਰੇ।
ਹਾਂ।
ਜਦ ਆਪਣੇ ਕੋਲ ਬੰਦੂਕ ਹੈ, ਕੋਲ ਗੋਲੀਆਂ ਵੀ ਭਰੀਆਂ ਹੋਈਆਂ ਨੇ, ਚੱਲ ਜੇ ਜੰਗਲ ਜਾਂਦੇ ਆਪਾਂ, ਆਪਾਂ ਨੂੰ ਹੌਸਲਾ ਤਾਂ ਹੈ ਨਾ ਸਾਡੇ ਕੋਲ ਹੈਗੀ ਹੈ। ਜੇ ਨਾ ਹੋਵੇ ਫੇਰ ਤਾਂ ਕਿਸੇ ਛੋਟੇ ਮੋਟੇ ਕੁੱਤੇ ਬਿੱਲੇ ਤੋਂ ਵੀ ਡਰ ਲੱਗੂਗਾ।
ਕੁੱਤੇ ਨੇ ਖੜ ਕੇ ਤੇ ਡਰੀ ਜਾਂਦਾ।
ਹਾਂ, ਫੇਰ ਛੂਟ ਦੀ ਤਾਂ ਗੱਲ ਛੱਡੋ, ਛੋਟੇ ਮੋਟੇ ਜਾਨਵਰ ਤੇ ਵੀ ਡਰ ਲੱਗਦਾ, ਘਬਰਾਉਂਦਾ ਆਦਮੀ। ਇਸ ਕਰਕੇ ਛੋਟੇ ਛੋਟੇ ਜਿਹੜੇ ਨੇ ਡਰ, ਇਹਨਾਂ ਤੋਂ ਵੀ ਆਦਮੀ ਡਰਦਾ ਰਹਿੰਦਾ। ਹਾਂਜੀ।
ਪ੍ਰਭ ਜੀ ਬਸੈ ਸਾਧ ਕੀ ਰਸਨਾ,
ਪ੍ਰਭ ਜੀ ਬਸੈ ਸਾਧ, ਜਦ ਰਸਨਾ ਤੇ ਵਸ ਜਾਂਦਾ ਹੈ, ਉਦੋਂ ਫਿਰ ਕੀ ਹੈ? ਉਦੋਂ ਖੋਜ ਸ਼ੁਰੂ ਹੋ ਜਾਂਦੀ ਹੈ ਆਪਣੇ ਅੰਦਰੋਂ, ਆਪਣੇ ਅੰਦਰੋਂ ਹੀ ਖੋਜ ਸ਼ੁਰੂ, ਇਹ ਤਾਂ ਸਮਝ ਆਉਣ ਲੱਗ ਜਾਂਦਾ।
ਬਸੈ ਸਾਧ ਕੀ ਰਸਨਾ। ਨਾਨਕ
ਜਨ ਕਾ ਦਾਸ।
ਨਾਨਕ ਜਨ ਕਾ ਦਾਸਨ ਦਸਣਾ।
ਜਿਹੜਾ ਐਸਾ ਜਨ ਹੈ ਜਿਹਦੀ ਰਸਨਾ ਤੇ ਵੀ ਵਸ ਜਵੇ, ਨਾਨਕ ਉਹਦਾ ਵੀ ਦਾਸ ਹੈ।
ਦਾਸਨ ਦਸਣਾ।
ਆ ਵੀ ਉਹ ਆਇਆ ਹੋਇਆ ਸੱਚਖੰਡ 'ਚ ਜਾਊ ਹੁਣ ਉਹ। ਉਹ ਜਿਹਾ ਹੀ ਹੈ, ਉਹ ਨਹੀਂ ਹੁਣ ਪਿੱਛੇ ਨੂੰ ਮੁੜਦਾ। ਜਿਵੇਂ ਕੋਈ ਬੱਚਾ ਜ਼ਿਆਦਾ ਨੰਬਰ ਵਧੀਆ ਲੈ ਕੇ ਪਾਸ ਹੋ ਜਾਂਦਾ ਸਕੂਲ 'ਚ, ਉਹ ਟੀਚਰ ਹੋਰ ਪੜ੍ਹੇ ਲਿਖੇ ਉਹ ਤੋਂ ਸਿਆਣੇ ਵੀ ਉਹਦੀ ਇੱਜ਼ਤ ਕਰਦੇ ਨੇ, ਕਰਦੇ ਨਾ ਕਰਦੇ? ਚਾਹੇ ਉਹਨੇ ਹੋਰ ਵੀ ਪੜ੍ਹਨਾ ਹੁੰਦਾ, ਵੀ ਇਹ ਲਾਇਕ ਹੈ। ਉਹ ਲਾਇਕ ਵਾਲੀ ਇੱਜ਼ਤ ਹੈ ਦਾਸਨ ਦਸਣਾ। ਉਹਦੀ ਲਾਇਕੀ ਨੂੰ ਇਹ ਦਾਸਨ ਦਸਣਾ ਕਹੇ। ਹਾਂ।
ਪ੍ਰਭ ਕੋ ਸਿਮਰੇ ਸੇ ਧਨਵੰਤੇ, ਪ੍ਰਭ ਕੋ ਸਿਮਰੇ ਸੇ ਪਤਵੰਤੇ।
ਕਿਉਂ? ਕਿਉਂ ਦਾਸਨ ਦਸਣਾ?
ਪ੍ਰਭ
ਕਿਉਂਕਿ ਜਿਹੜੇ ਪ੍ਰਭ ਕੋ ਸਿਮਰਦੇ ਨੇ, ਪ੍ਰਭ ਕੋ ਸਿਮਰਨ ਵਾਲਿਆਂ ਦੀ ਕਤਾਰ ਚ ਆ ਗਿਆ ਹੁਣ ਉਹ। ਹੁਣ ਉਹਦਾ ਧਿਆਨ ਹੈ ਵੀ ਕਿੰਨੀ ਕੁ ਦੂਰ ਆਇਆ ਕਾਇਆ, ਆਇਆ ਕਾਇਆ, ਆਇਆ ਕਾਇਆ ਬਾਣੀ। ਉੱਥੋਂ ਤਾਂ ਇਹੀ ਹੋਊਗਾ। ਉਹ ਜਿਵੇਂ ਕਬੀਰ ਰੋਜ਼ ਕਹਿੰਦਾ ਵੀ ਨਿਤ ਉਠ ਕੋਰੀ ਗਾਗਰ ਲੀਪਤ ਜੀਉ ਗਇਓ, ਤਾਣਾ ਬਾਣਾ ਕਛੂ ਨ ਸੂਝੇ, ਹਰ ਹਰ ਰਸ ਲਿਪਟਿਓ। ਉਹਨੂੰ ਇਹ ਸੀ ਵੀ ਅੱਜ ਵੀ ਮੈਨੂੰ ਮਿਲਿਆ ਰਸ, ਅੱਜ ਵੀ ਮਿਲਿਆ, ਅੱਜ ਵੀ ਮਿਲਿਆ, ਅੱਜ ਵੀ ਮਿਲਿਆ। ਉਡੀਕਦੇ ਨੂੰ ਬਹੁਤ ਚਿਰ ਲੰਘ ਗਿਆ। ਐਵੇਂ ਉਹ ਉਸ ਵੇਲੇ ਜਦ ਕੋਈ ਸਿੰਪਟਮ ਆਉਣ ਲੱਗ ਜਾਂਦੇ ਨੇ, ਫਿਰ ਕੁਦਰਤੀ ਗੱਲ ਆ, ਪਰਮਾਸ ਹੋ ਜਾਂਦਾ। ਫਿਰ ਉਹ ਜਿਹੜਾ ਪਹਿਲਾਂ ਥਕੇਵਾਂ ਹੁੰਦਾ, ਉਹ ਵੀ ਮਰ ਜਾਂਦਾ। ਪਹਿਲਾਂ ਜਿਹੜਾ ਹੁੰਦਾ ਨਾ ਵੀ ਪਤਾ ਨਿਕਲੂ, ਪਤਾ ਨਹੀਂ ਨਿਕਲੂ ਸਾਡੇ ਪਾਣੀ, ਜਿਵੇਂ ਰਾਜਸਥਾਨ ਵਾਲੇ ਕਹਿੰਦੇ ਨੇ ਸਾਡੀ ਕੌੜਾ ਹੀ ਨਿਕਲੂ। ਤਾਂ ਦੇਖਿਆ ਵੀ ਪਾਣੀ ਤਾਂ ਠੀਕ ਹੈ, ਨਿਕਲੂਗਾ, ਮਿੱਠਾ ਹੀ ਹੈ। ਫਿਰ ਉਹਨਾਂ ਦਾ ਜਿਹੜਾ ਹੁੰਦਾ ਆਦਮੀ ਨੂੰ ਹੌਸਲਾ ਬਹੁਤ ਹੋ ਜਾਂਦਾ ਇਸ ਗੱਲ। ਫਿਰ ਨਿਤ ਨਵਾਂ, ਨਿਤ ਕੁਛ ਨਾ ਕੁਛ ਮਿਲੀ ਜਾਂਦਾ। ਜਦ ਨਿਤ ਕੁਛ ਨਾ ਕੁਛ ਮਿਲੀ ਜਾ, ਇੱਕ ਤਿਲ ਨਹੀਂ ਭੰਨੈ ਘਾਲੈ।
ਘਾਲੈ।
ਇੱਕ ਤਿਲ ਜਿੰਨੀ ਵੀ ਘਾਲਣਾ ਕਮਾਈ ਐਵੇਂ ਨਹੀਂ ਜਾਂਦੀ। ਇੰਨਾ ਕੁਛ ਮਿਲਣ ਲੱਗ ਜਾਂਦਾ ਹੈ। ਫਿਰ ਉਸ ਅਵਸਥਾ ਦੇ ਵਿੱਚ ਹੈ, ਉਦੋਂ ਸਮਝੋ ਵੀ ਹੁਣ ਇਹ ਯਾਨੀ ਵਸਤੂ ਤਾਂ ਮਿਲ ਗਈ। ਫਿਰ ਉਹ ਜਿਉਂ-ਜਿਉਂ ਉਹ ਗਾਂਹ ਚਰਚਾ ਕਰਦਾ ਹੈ, ਫਿਰ ਉਹਦਾ ਵਧਣ ਲੱਗ ਜਾਂਦਾ ਹੈ, ਵਧਣ ਲੱਗ, ਇੱਥੋਂ ਸ਼ੁਰੂ ਹੋ ਜਾਂਦਾ ਗੱਲ। ਤਾਂ ਇਹ ਕਹਿੰਦੇ ਨੇ, ਖੋਜਤ ਖੋਜਤ ਤਤ ਵਿਚਾਰਿਓ। ਲਗਾਤਾਰ ਖੋਜੋ, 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 ਫਿਰ ਤਤ ਤੱਕ ਗੱਲ ਪਹੁੰਚਦੀ। ਇਹ ਇਦਾਂ ਹੀ ਹੁੰਦਾ ਹੁੰਦਾ। ਐਂਡ ਤੱਕ ਤੁਰ ਕੇ ਹੀ ਪਹੁੰਚਾਂਗੇ ਆਪਾਂ ਨੂੰ। ਚਾਹੇ ਦੇਖਣ ਲੱਗ ਗਿਆ ਪਹਾੜ ਦੂਰੋਂ ਵੀ ਉਹ ਹੈਗਾ, ਪਰ ਵਿਚਾਲੇ ਜਿਹੜਾ ਫਾਸਲਾ ਉਹ ਤਾਂ ਤੈਅ ਕਰਨਾ ਹੀ ਪਊਗਾ ਤੁਹਾਨੂੰ।
ਪਹਾੜ ਤਾਂ ਦੂਰੋਂ ਦਿਖਣ ਲੱਗ ਗਿਆ ਆਪਾਂ ਨੂੰ 10 ਕਿਲੋਮੀਟਰ ਤੋਂ। ਹੁਣ ਫਾਸਲਾ ਤਾਂ ਤੈਅ ਕਰਨਾ ਹੀ ਪਊਗਾ ਜਿਹੜਾ ਹੈਗਾ। ਦੇਖਣ ਨਾਲ ਥੋੜ੍ਹੀ ਗੱਲ ਬਣ ਗਈ, ਉੱਥੇ ਪਹੁੰਚਣ ਨਾਲ ਗੱਲ ਬਣੀ। ਹਾਂਜੀ।
ਪ੍ਰਭ ਕੋ ਸਿਮਰੇ ਸੇ ਧਨਵੰਤੇ।
ਪ੍ਰਭ ਕੋ ਸਿਮਰੇ ਸੇ ਧਨਵੰਤੇ, ਜਿਹੜੇ ਸਿਮਰਦੇ ਨੇ ਪਹਿਲਾਂ ਧਨ ਉਹਨਾਂ ਕੋਲ ਨਾਮ ਧਨ ਹੈ, ਨਹੀਂ ਸਿਮਰਿਆ ਨਹੀਂ ਜਾਂਦਾ।
ਠੀਕ ਹੈ, ਧੰਨਵਾਦ, ਗਿਆਨਵਾਨ ਹੈਗੇ ਨੇ ਪਹਿਲੇ।
ਪਹਿਲਾਂ ਹੀ ਗਿਆਨਵਾਨ ਨੇ। ਸਿਮਰਨੋਂ ਤੇ ਗਾਹਾਂ ਦੀ ਗੱਲ ਹੈ ਫਿਰ। ਉਹ ਸੰਤੋਖ ਤੱਕ ਗਏ ਹੋਏ ਨੇ, ਸੰਤੋਖੀ ਨੇ ਉਹ, ਧਨਵੰਤੇ ਸੰਤੋਖੀ ਨੂੰ ਕਹਿੰਦੇ ਨੇ। ਜਿਹਦੇ ਅੰਦਰ ਮਾਇਆ ਦੀ ਭੁੱਖ ਨਹੀਂ, ਉਹ ਧਨਵੰਤਾ ਕਿਵੇਂ ਹੋ
ਸਿਮਰੂਗਾ ਹੀ ਉਹੀ, ਯਾਨੀ ਕਿ ਜਿਹਦੇ ਕੋਲ ਸੰਤੋਖ ਧਨ ਹੈਗਾ।
ਹਾਂ, ਸੇ ਧਨਵੰਤੇ। ਹੁਣ ਧਨਵੰਤਿਆਂ ਦੀ ਇੱਜ਼ਤ ਤਾਂ ਹੋਣੀ ਚਾਹੀਦੀ ਹੈ। ਧਨਵੰਤਿਆਂ ਦੀ ਇੱਜ਼ਤ ਹੈ ਨਹੀਂ। ਪਰਸੂ ਪਰਸਾ ਪਰਸਰਾਮ, ਮਾਇਆ ਤੇਰੇ ਤੀਨ ਨਾ। ਇਸ ਕਰਕੇ ਉਹ ਕਹਿੰਦੇ ਨੇ, ਨਾਨਕ ਜਾ ਕਾ ਤਾ ਕਾ ਦਾਸਨ ਇੱਜ਼ਤ ਕੀਤੀ ਹੈ ਧਨਵੰਤਾ ਕਰਕੇ।
ਦਸ।
ਪ੍ਰਭ ਕੋ ਸਿਮਰੇ ਸੇ ਪਤਵੰਤੇ। ਹੁਣ ਪਤਵੰਤਿਆਂ ਦੀ ਵੀ ਇੱਜ਼ਤ ਹੈ ਬਈ। ਕੁਝ ਪਤਵੰਤੇ ਹੁੰਦੇ ਨੇ, ਕੋਈ ਧਨਵੰਤੇ ਹੁੰਦੇ ਨੇ। ਪਤਵੰਤਾ ਤਾਂ ਅਬਦੁਲ ਕਲਾਮ ਸੀ, ਇੱਜ਼ਤ ਵਾਲਾ ਸੀ ਨਾ। ਇੱਜ਼ਤ ਕਾਹਦੀ? ਉਹਦੇ ਗਿਆਨ ਦੀ ਇੱਜ਼ਤ ਹੈ, ਉਹਦੇ ਗਿਆਨ ਦੀ ਇੱਜ਼ਤ ਹੈ। ਹੋਰ ਵੀ ਨੇ, ਚਲੋ ਰਾਸ਼ਟਰਪਤੀ ਤੱਕ ਬਣ ਗਿਆ, ਇੱਜ਼ਤ ਦਿੱਤੀ ਹੈ ਲੋਕਾਂ ਨੇ। ਉਹਦਾ ਤਪ ਹੈ, ਉਹਨੇ ਕੁਝ ਦਿੱਤਾ ਹੈ ਕਰਕੇ ਖੋਜਿਆ। ਚਲੋ ਲੋਕਾਂ ਨੇ, ਜਿਨ੍ਹਾਂ ਨੇ ਇੱਜ਼ਤ ਦਿੱਤੀ, ਉਹਨਾਂ ਦੇ ਮਤਲਬ ਦਾ ਖੋਜਿਆ ਵੀ ਹੈ। ਜਿਹੜੇ ਇੱਜ਼ਤ ਦੇਣ ਵਾਲੇ, ਉਹਨਾਂ ਦੇ ਮਤਲਬ ਦੀ ਉਹੀ ਚੀਜ਼ ਸੀ, ਸਾਡੇ ਮਤਲਬ ਦੀ ਆ ਜ਼ਿਆਦਾ। ਇਸ ਕਰਕੇ ਪਤਵੰਤਾ, ਧਨਵੰਤੇ ਔਰ ਪਤਵੰਤੇ 'ਚ ਫਰਕ ਹੈ। ਪਤਵੰਤਾ ਗਿਆਨ ਦੇ ਲੈਵਲ ਤੇ ਹੈ। ਪਤਵੰਤਾ ਉਹਦੀ ਬੁੱਧ, ਜਿਹੜੀ ਬੁੱਧ ਹੈ ਉਹਦੀ, ਉਹ ਚਿੱਤ ਨਾਲ ਜੁੜੀ ਰਹਿੰਦੀ ਹੈ, ਖੋਜੀ ਹੈ। ਪਤਵੰਤਾ ਖੋਜੀ ਨੂੰ ਕਹਿੰਦੇ ਨੇ। ਪਤੀ ਵਾਲੀ ਹੈ ਬੁੱਧ ਉਹਦੀ, ਮਨ ਨਾਲ ਨਹੀਂ ਰਹਿੰਦੀ ਹੈ। ਮਨ ਤੇ ਮਨ ਜੇ ਮਨਮੁਖ ਹੋਵੇ, ਉਹ ਤਾਂ ਟਿਕ ਨਹੀਂ ਸਕਦਾ, ਉਹ ਖੋਜ ਕਿੱਥੇ ਕਰ ਲੂਗਾ? ਮਾਇਆ ਦੀ ਖੋਜ ਵੀ ਨਹੀਂ ਕਰ ਸਕਦਾ। ਹਾਂ, ਮਨਮੁਖ ਤਾਂ ਮੂਰਖ ਹੁੰਦਾ।
ਉੱਥੇ ਵੀ ਇਕਾਗਰਤਾ ਚਾਹੀਦੀ ਹੈ ਸੰਸਾਰ ਵਿੱਚ।
ਉੱਥੇ ਇਕਾਗਰਤਾ ਚਾਹੀਦੀ ਹੈ, ਸੰਸਾਰ ਨੂੰ ਤਿਆਗ ਚਾਹੀਦਾ ਉੱਥੇ। ਬਹੁਤ ਕੁਝ ਚਾਹੀਦਾ।
ਪਤੀਵੰਤੇ ਲਫ਼ਜ਼ ਆ ਸੱਚ, ਪਤੀ ਵਾਲੀ।
ਹਾਂ, ਪਤਵੰਤਾ, ਧਨਵੰਤਾ, ਧਨ ਵਾਲੀ, ਪਤੀ ਵਾਲੀ ਬੁੱਧ। ਅੰਦਰਲੇ ਚਿੱਤ ਨਾਲ ਹੈ ਉਹ ਜੁੜੀ ਹੋਈ, ਰਾਮ ਨਾਲ ਜੁੜੀ ਹੋਈ ਹੈ ਸੀਤਾ।
ਸ਼ੁੱਧ ਪਤਾਰ ਛੋਡਿਆ ਨਹੀਂ ਹੋਇਆ ਉਹਦਾ।
ਹਾਂ, ਸ਼ੁੱਧ ਪਤਾਰ ਛੋਡਿਆ ਨਹੀਂ ਹੋਇਆ ਉਹਦਾ। ਇਹ ਪਤਵੰਤਾ ਲਫ਼ਜ਼ ਹੈ। ਇਹ ਲਫ਼ਜ਼ਾਂ ਦੇ ਉੱਤੇ ਹੁਣ ਜ਼ਿਆਦਾ ਕੇਂਦਰ ਹੋਣਾ ਪੈਣਾ, ਤਾਂ ਪਤਾ ਲੱਗਣਾ ਇਹਦਾ। ਕੱਲੇ ਕੱਲੇ ਸ਼ਬਦ ਦੀ ਵਿਆਖਿਆ ਤੋਂ ਬਿਨਾਂ ਇਹਦਾ ਪਤਾ ਨਹੀਂ ਲੱਗਣਾ, ਗੱਲ ਕੀ ਕਹਿਤੀ, ਕਿਉਂ ਕਹਿਤੀ।
ਕਿਉਂਕਿ ਪਹਿਲਾਂ ਕਹਿ ਚੁੱਕੇ ਦਾਸਨ ਦਸਣਾ, ਦਾਸਨ ਦਸਣਾ ਦਾ ਕਾਰਨ ਦੱਸਿਆ। ਹੁਣ
ਧਨਵੰਤੇ ਨੇ।
ਸੰਸਾਰ ਦੇ ਲੋਕ ਉਹਨਾਂ ਲੋਕਾਂ ਦੀ ਇੱਜ਼ਤ ਕਰਦੇ ਨੇ ਜਿਹੜੇ ਧਨਵੰਤੇ ਨੇ ਜਾਂ ਪਤਵੰਤੇ
ਪਤਵੰਤੇ ਨੇ।
ਇਸ ਕਰਕੇ ਇੱਜ਼ਤ ਦਿੱਤੀ ਅਸੀਂ। ਅਸੀਂ ਆਪਣੇ ਜਿਹੜੇ ਸਾਡੇ ਕੈਟਾਗਰੀ ਦੇ ਆਦਮੀ ਨੇ, ਸਾਡੇ ਦੇਸ਼ ਦੇ ਨੇ, ਅਸੀਂ ਉਹਨਾਂ ਦੀ ਇੱਜ਼ਤ ਦਿੱਤੀ ਹੈ।
ਜਿਹਨੇ ਵਧੀਆ
ਇਹ ਲੋਕ ਆਪਣੇ ਦੇਸ਼ ਦੀ।
ਮੱਲਾਂ ਨੇ ਉਹਨਾਂ ਨੇ ਉੱਧਰ ਮਾਰੀਆਂ, ਇਹਨਾਂ ਨੇ ਇੱਧਰ ਮਾਰੀਆਂ।
ਇਹਨਾਂ ਨੇ ਇੱਧਰ ਮਾਰੀਆਂ ਨੇ। ਇਹ ਇੱਧਰਲੀ ਦੁਨੀਆ ਦੀ ਇੱਜ਼ਤ ਹੈ, ਉਹ ਉੱਧਰਲੀ ਦੁਨੀਆ ਦੀ ਇੱਜ਼ਤ ਹੈ। ਇਹ ਭਗਤਾਂ ਦੀ ਦੁਨੀਆ ਦੀ ਇੱਜ਼ਤ ਹੈ। ਜੇ ਉਹ ਸਾਡੀ ਨਹੀਂ ਕਰਦੇ, ਅਸੀਂ ਉਹਨਾਂ ਦੀ ਵੀ ਨਹੀਂ ਕਰਦੇ। ਇਹ ਲੌਂਗੋਵਾਲ ਬਾਬਾ ਵੀ ਲੌਂਗੋਵਾਲ ਨੂੰ ਟਿੱਚੇ ਸਮਝਦਾ ਵੀ ਜੇ ਲੌਂਗੋਵਾਲ ਟਿੱਚ ਸਮਝਦੀ ਹੈ ਨਾ ਬਾਬਾ ਜੀ ਨੂੰ, ਸਮਝਦਾ ਬਾਬਾ ਜੀ ਵੀ ਨਹੀਂ ਲੌਂਗੋਵਾਲ ਨੂੰ ਕੁਝ। ਠੀਕ ਹੈ ਜੀ, ਲੌਂਗੋਵਾਲ ਹੋ, ਆਪਾਂ ਨੂੰ ਕੀ ਲੈਣਾ ਲੌਂਗੋਵਾਲ ਤੇ।